ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. Police ਭਾਲ ਕਰ ਰਹੀ ਹੈ ਇੱਕ ਵਿਅਕਤੀ ਦੀ, ਜਿਸ ਦੇ ਵੱਲੋਂ ਇੱਕ ਕਾਰ ਚੋਰੀ ਕਰ ਲਈ ਗਈ ਤੇ ਇਸ ਕਾਰ ਦੇ ਵਿੱਚ ਇੱਕ ਛੋਟਾ ਬੱਚਾ ਮੌਜੂਦ ਸੀ। ਜੀ ਹਾਂ, ਇਹ ਘਟਨਾ ਤਾਰਾਨਾਕੀ ਦੇ ਵਾਚਾਰਾ ਦੀ ਬੀਤੇ ਸ਼ੁੱਕਰਵਾਰ ਦੀ ਦੱਸੀ ਜਾ ਰਹੀ ਹੈ, ਜਦੋਂ ਇੱਕ ਔਰਤ ਨੇ ਕਾਰ ਰੋਕੀ ਤੇ ਕਾਰ ਦੇ ਵਿੱਚੋਂ ਹਜੇ ਉਹ ਨਿਕਲੀ ਸੀ ਕਿ ਇੱਕ ਹੋਰ ਵਿਅਕਤੀ ਉੱਥੇ ਆਇਆ ਤੇ ਉਸ ਕਾਰ ਨੂੰ ਉੱਥੋਂ ਲੈ ਕੇ ਫਰਾਰ ਹੋ ਗਿਆ। ਹਾਲਾਂਕਿ ਇਸ ਕਾਰ ਦੀ ਬੈਕ ਸੀਟ ਤੇ ਇੱਕ ਬੱਚਾ ਵੀ ਮੌਜੂਦ ਸੀ। ਇਸ ਬੱਚੇ ਨੂੰ ਇਸ ਅ, ਦੋਸ਼ੀ ਵਿਅਕਤੀ ਦੇ ਵੱਲੋਂ ਕੁਝ ਦੂਰੀ ਤੇ ਜਾ ਕੇ ਘਾਹ ਦੇ ਉੱਤੇ ਲਾਵਾਰਸ ਛੱਡ ਦਿੱਤਾ ਗਿਆ। ਚੰਗੀ ਗੱਲ ਇਹ ਰਹੀ ਕਿ ਇਸ ਵਿੱਚ ਬੱਚਾ ਸੁਰੱਖਿਅਤ ਮਿਲ ਗਿਆ। ਫਿਲਹਾਲ ਇਸ ਸਮੇਂ ਪੁਲਿਸ ਭਾਲ ਕਰ ਰਹੀ ਹੈ ਇਸ ਵਿਅਕਤੀ ਦੀ। ਇਹ ਤੇ ਵੀ ਦੱਸ ਜਾਂਦੇ ਹਾਂ ਕਿ ਪੁਲਿਸ ਨੂੰ ਸੋਮਵਾਰ, ਯਾਨੀ ਕਿ ਬੀਤੇ ਦਿਨ, ਚੋਰੀ ਕੀਤੀ ਗਈ ਕਾਰ ਵੀ ਇੱਕ ਜਗ੍ਹਾ ਦੇ ਉੱਤੇ ਲਾਵਾਰਿਸ ਹਾਲਤ ਦੇ ਵਿੱਚ ਮਿਲ ਚੁੱਕੀ ਹੈ। ਪੁਲਿਸ ਦੇ ਵੱਲੋਂ ਆਮ ਲੋਕਾਂ ਨੂੰ ਵੀ ਕਿਹਾ ਜਾ ਰਿਹਾ ਕਿ ਜੇਕਰ ਕੋਈ ਵੀ ਉਹ ਸ਼ੱਕੀ ਐਕਟੀਵਿਟੀ ਦੇਖਦੇ ਨੇ ਜਾਂ ਕੋਈ ਕਿਸੇ ਨੂੰ ਇਸ ਬਾਰੇ ਕੁਝ ਪਤਾ ਹੋਵੇ ਤਾਂ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ।